ਸੇਵਾ ਤੇ ਸਿਮਰਨ ਦੀ ਦਾਤ ਦੇ ਦਿਓ। ਆਖੋ ਸਤਨਾਮ। ਪੜ੍ਹੇ ਇੱਕ ਵਾਰੀ ਸਾਰੇ। ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਦੋਵੇਂ। ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਦੋਵੇਂ।
ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਦੋਵੇਂ। ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਦੋਵੇਂ। ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਦੋਵੇਂ। ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਦੋਵੇਂ।
ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਦੋਵੇਂ। ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਦੋਵੇਂ।
ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਦੋਵੇਂ। ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਦੋਵੇਂ। ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਦੋਵੇਂ। ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ।
ਸੇਵਾ ਤੇ ਸਿਮਰਨ ਦੋਵੇਂ। ਸੇਵਾ ਤੇ ਸਿਮਰਨ ਦੋਵੇਂ।
ਸੇਵਾ ਤੇ ਸਿਮਰਨ ਦੋਵੇਂ।
ਸੇਵਾ ਤੇ
ਸਿਮਰਨ ਦੋਵੇਂ। ਸੇਵਾ ਤੇ ਸਿਮਰਨ ਦੋਵੇਂ। ਸੇਵਾ ਤੇ ਸਿਮਰਨ ਦੋਵੇਂ। ਸੇਵਾ ਤੇ ਸਿਮਰਨ ਦੋਵੇਂ। ਸੇਵਾ ਤੇ ਸਿਮਰਨ ਦੋਵੇਂ।
ਬੰਦੇ ਨੂੰ ਤਾਰ ਦੇ ਸੇਵਾ ਤੇ ਸਿਮਰਨ ਦੋਵੇਂ। ਬੰਦੇ ਨੂੰ ਤਾਰ ਦੇ ਸੇਵਾ ਤੇ ਸਿਮਰਨ ਦੋਵੇਂ।
ਬੰਦੇ ਨੂੰ ਤਾਰ ਦੇ ਸਿਮਰਨ ਦੋਵੇਂ। ਬੰਦੇ ਨੂੰ ਤਾਰ ਦੇ
ਸੇਵਾ ਤੇ ਸਿਮਰਨ ਦੋਵੇਂ।
ਬੰਦੇ ਨੂੰ ਤਾਰ ਦੇ ਸੇਵਾ ਤੇ ਸਿਮਰਨ ਦੋਵੇਂ। ਬੰਦੇ ਨੂੰ ਤਾਰ ਦੇ ਸੇਵਾ ਤੇ ਸਿਮਰਨ ਦੋਵੇਂ।
ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਦੋਵੇਂ। ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਦੋਵੇਂ।
ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਦੋਵੇਂ। ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਦੋਵੇਂ ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ ਦੋਵੇਂ ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ ਦੋਵੇਂ।
ਸਤਿਗੁਰ ਕੀ ਸੇਵਾ ਸਫਲ ਹੈ
ਜੇ ਕੋ ਕਰੇ ਚਿਤ ਲਾਏ,
ਮਨ ਚਿੰਦਿਆ ਫਲ ਪਾਵਣਾ ਹਉਮੈ
ਵਿੱਚੋਂ ਜਾਏ।
ਪਰਮ ਸਤਿਕਾਰਯੋਗ ਸਤਿਗੁਰਾਂ ਦੇ ਸਾਜੀ ਔਰ ਨਿਵਾਜੇ ਹੋਏ ਗੁਰੂ ਪਿਆਰੇ ਗੁਰੂ ਸਵਾਰੀ ਸਤਸੰਗ ਜੀ, ਮਨ ਬਿਰਤੀਆਂ ਨੂੰ ਇਕਾਗਰ ਕਰੀਏ। ਇੱਕੋ ਵਾਰੀ ਕਹਿਣ ਤੇ ਬੁਲੰਦ ਆਵਾਜ਼ ਵਿੱਚ ਸਾਰੀ ਸੰਗਤ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਸਤਿਗੁਰੂ ਜੀ ਨੇ ਅਪਾਰ ਬਖਸ਼ਿਸ਼ ਰਹਿਮਤ ਕੀਤੀ ਹੈ।
ਖਾਲਸਾ, ਫਤਿਹ।
ਅੱਜ ਦੇ ਸਮੇਂ ਦੇ ਵਿੱਚ ਬੰਦਾ ਕਹਿੰਦਾ ਮੇਰੇ ਕੋਲ ਸੋਹਣਾ ਘਰ ਹੋਵੇ, ਸੋਹਣਾ ਪਰਿਵਾਰ ਹੋਵੇ, ਮੇਰਾ ਦੁਨੀਆ ਵਿੱਚ ਚੰਗਾ ਨਾਂ ਵੀ ਹੋਵੇ, ਮੈਂ ਜਿੱਥੇ ਜਾਵਾਂ ਲੋਕੀ ਰਿਸਪੈਕਟ ਕਰਨ, ਮੇਰੀ ਇੱਜ਼ਤ ਕਰਨ। ਸਤਿਗੁਰੂ ਜੀ ਕਹਿੰਦੇ ਇਹ ਚਾਹੀਦੀ ਹੈ, ਪਰ ਇਹ ਉਹਨਾਂ ਨੂੰ ਮਿਲਦਾ ਪਿਆਰਿਓ ਜਿਨ੍ਹਾਂ ਕੋਲ ਸੇਵਾ ਤੇ ਸਿਮਰਨ ਹੈ। ਜਿਨ੍ਹਾਂ ਕੋਲ ਸੇਵਾ ਵੀ ਆ ਗਈ, ਜਿਨ੍ਹਾਂ ਕੋਲ ਸਿਮਰਨ ਆ ਗਿਆ, ਮਹਾਰਾਜ ਕਹਿੰਦੇ ਉਹਨਾਂ ਕੋਲ ਨਿਮਰਤਾ ਵੀ ਆ ਜਾਂਦੀ ਹੈ। ਆਖੋ ਸਤਨਾਮ, ਗੱਜ ਕੇ ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਸਤਿਗੁਰੂ ਜੀ ਦੀ ਅਪਾਰ ਬਖਸ਼ਿਸ਼ ਰਹਿਮਤ ਹੋਈ ਹੈ। ਸਾਡੇ ਧੀ ਸਤਿਕਾਰਯੋਗ ਗੁਰਮੁਖ ਪਿਆਰੇ ਸਰਦਾਰ ਸਤਵਿੰਦਰ ਸਿੰਘ ਜੀ, ਜਿਨ੍ਹਾਂ ਨੂੰ ਬੜਾ ਚਾਅ ਏ ਵੀ ਮਾਲਕ ਦੀਆਂ ਨੇ ਸੋਹਣੇ ਮਕਾਨ ਬਖਸ਼ੇ ਨੇ। ਕਿਹਨੂੰ ਚਾਅ ਨਹੀਂ ਹੁੰਦਾ? ਜਦੋਂ ਬੰਦੇ ਦੀਆਂ ਜਿਹਨੂੰ ਅੱਜ ਮਰਜ਼ੀ ਪੁੱਛ ਲਈਏ ਤੇਰਾ ਜ਼ਿੰਦਗੀ ਦਾ ਅਸਲੀ ਮਨੋਰਥ ਕੀ ਹੈ, ਹਰ ਇੱਕ ਇਨਸਾਨ ਕਹਿੰਦਾ ਮੇਰੇ ਕੋਲ ਸੋਹਣਾ ਘਰ ਹੋਵੇ, ਮੇਰੇ ਕੋਲ ਪਰਿਵਾਰ ਹੋਵੇ, ਮੇਰਾ ਦੁਨੀਆ ਵਿੱਚ ਰਿਸ਼ਤੇਦਾਰਾਂ ਦੇ ਵਿੱਚ ਨਾਂ ਵੀ ਹੋਵੇ। ਮਹਾਰਾਜ ਕਹਿੰਦੇ ਬੰਦੇ ਕੋਲ ਸਭ ਕੁਝ ਹੋਣਾ ਇਹ ਜ਼ਰੂਰੀ ਹੈ। ਇਹ ਮਿਲਦਾ ਕਿਸ ਤੋਂ ਆ? ਗੁਰੂ ਨਾਨਕ ਦੇ ਦਰ ਤੋਂ। ਜੋ ਮੰਗੈ ਠਾਕੁਰ ਸੋਈ ਸੋਈ ਨਾਨਕ ਦਾਸ
ਤੇ ਜੋ
ਈਹਾ ਊਹਾ ਮਹਾਰਾਜ ਕਹਿੰਦੇ ਮਿਲਦਾ ਪਿਆਰਿਓ, ਕਿਵੇਂ ਮਿਲਦਾ?
ਸੱਚ ਹੋ।
ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾ ਕੀ ਸੇਵਾ ਲਾਗੈ। ਕਹਿੰਦੇ ਜੇ ਤੂੰ ਚਾਰ ਪਦਾਰਥ ਚਾਹੁੰਦਾ ਨਾ, ਅਸਲ ਵਿੱਚ ਉਸ ਨਿਰੰਕਾਰ ਦੇ ਨਾਮ ਨੂੰ ਆਪਣੀ ਜ਼ਿੰਦਗੀ ਦਾ ਇੱਕ ਗਹਿਣਾ ਬਣਾ ਲੈ। ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ, ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਸੰਤ ਹੈ ਚੰਗੇ ਗੁਣਾਂ ਦਾ ਨਾਂ, ਸੰਤ ਹੈ ਸਿਮਰਨ ਦਾ ਨਾਂ, ਸੰਤ ਹੈ ਸੱਚ ਦਾ ਨਾਂ, ਸੰਤ ਹੈ ਨਿਮਰਤਾ ਦਾ ਨਾਂ, ਸੰਤ ਹੈ ਤਿਆਗ ਦਾ ਨਾਂ।
ਗਹਿਣਾ।
ਆਖੋ ਸਤਨਾਮ।
ਸ਼੍ਰੀ ਵਾਹਿਗੁਰੂ ਜੀ।
ਮਹਾਰਾਜ ਕਹਿੰਦੇ ਜਿਸ ਇਨਸਾਨ ਕੋਲ ਜ਼ਿੰਦਗੀ ਵਿੱਚ ਸੱਚ ਹੈ, ਜਿਹਦੇ ਕੋਲ ਸਿਮਰਨ ਹੈ, ਜਿਹਦੇ ਕੋਲ ਨਿਮਰਤਾ ਹੈ, ਜਿਹਦੇ ਕੋਲ ਤਿਆਗ ਹੈ, ਉਹ ਜ਼ਿੰਦਗੀ ਵਿੱਚ ਸੰਤ ਹੈ। ਉਹ ਮੇਰੀ ਭੈਣ ਵੀ ਹੋ ਸਕਦੀ ਹੈ, ਉਹ ਮੇਰੀ ਮਾਂ ਵੀ ਹੋ ਸਕਦੀ ਹੈ, ਅਬ ਤੁਹਾਡੇ ਵਿੱਚ ਬੈਠਾ ਕੋਈ ਵੀਰ ਬਜ਼ੁਰਗ ਵੀ ਹੋ ਸਕਦਾ ਹੈ। ਸੰਤ ਕੱਪੜਿਆਂ ਦਾ ਨਾਂ ਨਹੀਂ ਹੈ, ਸੰਤ ਇੱਕ ਅਵਸਥਾ ਦਾ ਨਾਂ ਹੈ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਸੰਤ ਅਵਸਥਾ ਦਾ ਨਾਂ ਹੈ। ਮਹਾਰਾਜ ਕਹਿੰਦੇ ਜਿਹਦੀ ਜ਼ਿੰਦਗੀ ਵਿੱਚ ਚੇਂਜ ਆ ਗਿਆ ਉਹ ਸੰਤ ਹੈ। ਤੇ ਸੁਣਿਓ, ਸੰਤ ਕੌਣ ਨੇ? ਜਿਨ੍ਹਾਂ ਨੇ ਉਸ ਅਕਾਲ ਪੁਰਖ ਦੀ ਸਾਧਨਾ ਕੀਤੀ। ਆਪਾਂ ਸਾਰੇ ਰਲ ਮਿਲ ਕੇ ਇਸ ਗੁਰਮੁਖ ਪਰਿਵਾਰ ਦੇ ਗ੍ਰਹਿ ਵਿਖੇ ਆਏ ਹਾਂ, ਬੇਟੀ ਮਹਿਕਪ੍ਰੀਤ ਕੌਰ ਦੇ ਜਨਮ ਦਿਨ ਦੀ ਖੁਸ਼ੀ ਵਿੱਚ, ਅਤੇ ਮਾਲਕ ਜੀਆਂ ਨੇ ਸੋਹਣੇ ਘਰ ਇਹ ਮਕਾਨ ਬਖਸ਼ੇ। ਮੈਂ ਬੇਨਤੀ ਕਰਾਂ, ਜਿੰਨੀ ਸੰਗਤ ਬੈਠੀ ਹੈ ਬਸ ਥੋੜਾ ਜਿਹਾ ਮਨ ਇਕਾਗਰ ਕਰਕੇ ਬੈਠੇ ਹੋ, ਬਹੁਤਾ ਸਮਾਂ ਨਹੀਂ ਲਾਉਣਾ ਕਿਉਂਕਿ ਦਾਸ ਨੇ ਵੀ ਅੱਗੇ ਪਿੰਡ ਹਰਗਣਾ ਜਾ ਕੇ ਉੱਥੇ ਕੀਰਤਨ ਦੀ ਹਾਜ਼ਰੀ ਭਰਨੀ ਹੈ। ਸੋ ਬੇਨਤੀ ਹੈ ਥੋੜਾ ਸਮਾਂ ਆਪਾਂ ਨੇ ਰਲ ਮਿਲ ਕੇ ਲਾਉਣਾ ਹੈ, ਗੱਲਾਂ ਨਾ ਕਰਿਓ, ਸੁਣਿਓ ਸੰਤ ਕੌਣ ਨੇ। ਅਸੀਂ ਕੇਵਲ ਸੰਤ ਕੱਪੜਿਆਂ ਵਾਲਿਆਂ ਨੂੰ, ਚੋਲਿਆਂ ਵਾਲਿਆਂ ਨੂੰ ਸੰਤ ਕਹਿ ਦਿੰਦੇ ਹਾਂ। ਮਹਾਰਾਜ ਕਹਿੰਦੇ ਸੰਤ ਭਾਈ ਉਹ ਹੈ ਜਿਹਦੀ ਜ਼ਿੰਦਗੀ ਵਿੱਚ ਸੱਚ ਆ। ਹੁਣ ਸੰਤ ਕੌਣ ਆ, ਸੁਣਿਓ। ਅੱਜ ਨਾ ਸਿੱਖ ਘਰੇ ਬੱਚਾ ਜਨਮ ਲੈਂਦਾ ਹੈ, ਮੈਂ ਛੋਟੀ ਜਿਹੀ ਬੇਨਤੀ ਕਰ ਦੇਵਾਂ, ਅਸੀਂ ਸੁਖਮਨੀ ਸਾਹਿਬ ਦਾ ਪਾਠ ਕਰਾਉਂਦੇ ਹਾਂ, ਅਰਦਾਸ ਉਦੋਂ ਸਾਡੀ ਸੰਪੂਰਨ ਹੁੰਦੀ ਹੈ ਜਦੋਂ ਗੁਰੂ ਦਾ ਵਜ਼ੀਰ ਆਨੰਦ ਸਾਹਿਬ ਦਾ ਜਾਪ ਕਰਦਾ ਹੈ। ਆਖੋ ਸਤਨਾਮ। ਆਨੰਦ ਸਾਹਿਬ ਦਾ ਜਾਪ ਕਰਦਾ ਨਾ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਸਤਿਗੁਰ ਤਾਂ ਪਾਇਆ ਮਨ ਵਜੀਆਂ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਸ਼ਬਦੋ ਤਾਂ ਗਾਵੋ ਹਰੀ ਕੇਰਾ ਮਨ ਕਹਿੰਦੇ ਜਿਨ੍ਹਾਂ ਨੇ ਮਨ ਵਿੱਚ ਵਾਹਿਗੁਰੂ ਪਰਮਾਤਮਾ ਨੂੰ ਵਸਾ ਲਿਆ।
ਆਇਆ, ਵਧਾਈਆਂ, ਆਈਆਂ, ਜਿਨੀ ਵਸਾਇਆ।
ਹੁਣ ਜਿਨ੍ਹਾਂ ਨੇ ਵਾਹਿਗੁਰੂ ਨੂੰ ਆਪਣੇ ਹਿਰਦੇ ਵਿੱਚ ਵਸਾ ਲਿਆ ਨਾ, ਮਹਾਰਾਜ ਕਹਿੰਦੇ ਉਹਨਾਂ ਦੇ ਕਾਰਜ ਵਾਹਿਗੁਰੂ ਜੀ ਆਪ ਖਲੋ ਕੇ ਕਰਦੇ ਨੇ। ਕੋਈ ਮੰਨੇ ਤੇ ਭਾਵੇਂ ਨਾ ਮੰਨੇ, ਮਹਾਰਾਜ ਕਹਿੰਦੇ ਤੂੰ ਮੈਨੂੰ ਆਪਣਾ ਬਣਾ ਕੇ ਵੇਖ ਤਾਂ ਲੈ, ਆਪਣਾ ਬਣਾਉਂਦਾ ਹੀ ਨਹੀਂ ਹੈ। ਜਿਸ ਇਨਸਾਨ ਨੇ, ਜਿਸ ਮਨੁੱਖ ਨੇ ਵਾਹਿਗੁਰੂ ਨੂੰ ਆਪਣਾ ਬਣਾ ਲਿਆ, ਮਹਾਰਾਜ ਕਿ ਫਿਰ ਇਦਾਂ ਦੀ ਅਵਸਥਾ ਮਹਾਰਾਜ ਫਿਰ ਸਾਨੂੰ ਸਮਝਾਉਂਦੇ ਨੇ, ਜਾ ਤੂੰ ਮੇਰਾ ਵੱਲ ਹੈ ਤਾਂ ਕਿਆ ਮੋਹੇ, ਤੁਧ ਸਭ ਕੁਝ ਮੈਨੂੰ ਸੌਂਪਿਆ ਜਾਂ ਲਖਮੀ ਤੋਟ ਨਾ ਆਵਈ ਖਾਏ। ਮਹਾਰਾਜ ਕਹਿੰਦੇ ਜਿਵੇਂ ਮਰਜ਼ੀ ਕਹਿੰਦੇ ਭਰ ਭਰ ਕੇ ਖਰਚੇ ਨਹੀਂ, ਆਮ ਨਹੀਂ ਕਹਿੰਦੇ ਉਹ ਭਾਈ ਇਹਦੇ ਖਰਚੇ ਬਹੁਤ ਵੱਡੇ ਨੇ, ਪਰ ਕਦੇ ਇਹਦੀ ਜੇਬ ਖਾਲੀ ਨਹੀਂ ਵੇਖੀ। ਤੇ ਸੱਚ ਜਾਣਿਓ, ਇੱਕ ਸਾਡਾ ਦੁਨਿਆਵੀ ਤੌਰ ਤੇ ਮਾਇਆ ਦਾ ਬੈਂਕ ਬੈਲੈਂਸ ਅਸੀਂ ਕਹਿੰਦੇ ਬਹੁਤ ਵੱਡਾ ਹੋਣਾ ਚਾਹੀਦਾ ਹੈ। ਅਸਲ ਵਿੱਚ ਜਿਨ੍ਹਾਂ ਦਾ ਨਾਮ ਦਾ, ਸਿਮਰਨ ਦਾ, ਬੰਦਗੀ ਦਾ ਬੈਲੈਂਸ ਬਹੁਤ ਵੱਡਾ ਏ, ਮਹਾਰਾਜ ਕਹਿੰਦੇ ਫਿਰ ਉਹਨਾਂ ਨੂੰ ਕਿਸੇ ਚੀਜ਼ ਦੀ ਘਾਟ ਨਹੀਂ ਆਉਂਦੀ। ਕਿਉਂ ਨਹੀਂ ਆਉਂਦੀ? ਉਹਨਾਂ ਨੇ ਪੂਰੇ ਸਤਿਗੁਰੂ ਨੂੰ ਪਾ ਲਿਆ। ਕਿਹੜੇ ਸਤਿਗੁਰੂ ਨੂੰ? ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ।
ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇਹ ਸੋ ਪਾਵੇ। ਮਾਲਕ ਜੀ ਕਹਿੰਦੇ ਵਾਹਿਗੁਰੂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੇ ਬੰਦਿਆ, ਘਰ ਵਿੱਚ ਉਹ ਵਸਤੂ ਮਿਲਦੀ ਹੈ ਜਿਹੜੀ ਕਿਤੋਂ ਨਾ ਮਿਲਦੀ ਹੋਵੇ। ਆਖੋ ਸਤਨਾਮ। ਅੱਜ ਇਨਸਾਨ ਕਹਿੰਦਾ ਜੀ ਮੈਂ ਬੜੀਆਂ ਥਾਵਾਂ ਤੇ ਬੜਿਆਂ ਨੂੰ ਮਨਾ ਕੇ, ਬੜਿਆਂ ਨੂੰ ਪੂਜ ਕੇ ਵੇਖ ਲਿਆ, ਪਰ ਗੁਰੂ ਨਾਨਕ ਦੇ ਦਰ ਤੋਂ ਹੋਰ ਕੋਈ ਦਰ ਨਹੀਂ ਮੈਨੂੰ ਸੂਝਿਆ। ਸਗਲ ਦਵਾਰ ਕੋ ਛੱਡ ਕੇ ਗਹਿਓ ਤੁਹਾਰੋ ਦਵਾਰ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ। ਇਹ ਕੌਣ ਨੇ ਜਿਹਨੂੰ ਅਸੀਂ ਪੂਰੇ ਗੁਰੂ ਦਾ ਕਹਿੰਦੇ? ਜਦੋਂ ਸਾਨੂੰ ਮਿਲਾਪ ਹੋਵੇ, ਪੂਰਾ ਗੁਰੂ ਕੌਣ ਹੈ? ਪੂਰਾ ਪ੍ਰਭ ਅਰਾਧਿਆ, ਪੂਰਾ ਜਾ ਕਾ ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਇਹਨਾਂ ਨੇ ਗੁਣ ਗਾਏ। ਵੇਖਿਓ, ਗੁਰੂ ਨਾਨਕ ਸਾਹਿਬ ਇਸ ਜਗਤ ਜਲੰਦੇ ਨੂੰ ਤਾਰਨ ਵਾਸਤੇ ਦੁਨੀਆ ਤੇ ਆਏ। ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਗੁਰੂ ਨਾਨਕ ਸਾਹਿਬ ਜਦੋਂ ਦੁਨੀਆ ਤੇ ਆਏ, ਜਗਤ ਜਲੰਦੇ ਨੂੰ ਤਾਰਦੇ ਨੇ, ਭਾਈ ਲਹਿਣਾ ਸੰਗ ਕਰਦਾ ਗੁਰੂ ਨਾਨਕ ਸਾਹਿਬ ਦਾ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਜਦੋਂ ਲਹਿਣੇ ਨੇ ਸੰਗ ਕੀਤਾ ਨਾ, ਬਸ ਇਹ ਸਮਝ ਲਓ ਪਿਆਰੇ, ਦੋ ਬੰਦੇ ਹੁੰਦੇ ਨੇ, ਇੱਕ ਦਿਲ ਵਿੱਚ ਰਹਿ ਜਾਂਦੇ ਨੇ, ਇੱਕ ਦਿਲ ਤੋਂ ਲਹਿ ਜਾਂਦੇ। ਆਖੋ ਸਤਨਾਮ। ਤੇ ਭਾਈ ਲਹਿਣਾ ਗੁਰੂ ਨਾਨਕ ਸਾਹਿਬ ਦੇ ਦਿਲ ਵਿੱਚ ਰਹਿ ਗਿਆ। ਗੁਰੂ ਨਾਨਕ ਸਾਹਿਬ ਦੇ ਦਿਲ ਵਿੱਚ ਭਾਈ ਲਹਿਣਾ ਵਸ ਗਿਆ। ਲਹਿਣੇ ਤੋਂ ਗੁਰੂ ਨਾਨਕ ਸਾਹਿਬ ਨੇ ਆਪਣਾ ਅੰਗ ਬਖਸ਼ ਦਿੱਤਾ, ਆਪਣਾ ਰੂਪ ਹੀ ਬਣਾ ਦਿੱਤਾ, ਅੰਗਦ ਬਣਾ ਦਿੱਤਾ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ ਜੀ।
ਭਾਈ ਲਹਿਣੇ ਨੇ ਸੇਵਾ ਕੀਤੀ, ਲਹਿਣੇ ਤੋਂ ਗੁਰੂ ਅੰਗਦ ਪਾਤਸ਼ਾਹ ਮਹਾਰਾਜ ਬਣ ਗਏ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਜਿਹਨੂੰ ਅਸੀਂ ਰੋਜ਼ ਅਰਦਾਸ ਵਿੱਚ ਕਹਿੰਦੇ ਆ, ਗੁਰੂ ਨਾਨਕ ਲਈ ਧਿਆਏ ਫਿਰ ਅੰਗਦ ਗੁਰ ਤੇ ਰਾਮਦਾਸੈ ਹੋਏ, ਅਰਜਨ ਹਰ ਗੋਬਿੰਦ ਨੂੰ ਸਿਮਰੋ ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ
ਸ਼੍ਰੀ ਹਰਿ ਰਾਏ। ਸਭ ਦੁੱਖ ਜਾਏ।
ਕਹਿੰਦੇ ਪਿਆਰਿਆ ਆ ਵੇਖ, ਜਦੋਂ ਗੁਰਾਂ ਦਾ ਨਾਂ ਲੈਣਾ ਮਨ ਤੇਰਾ ਇਕਾਗਰ ਹੋ ਜਾਵੇ। ਭਾਈ ਲਹਿਣੇ ਨੇ ਸੇਵਾ ਕੀਤੀ, ਲਹਿਣੇ ਤੋਂ ਅੰਗਦ ਬਣਿਆ। ਮਾਲਕ ਜੀ ਨੇ ਐਸੀ ਬਖਸ਼ਿਸ਼ ਕੀਤੀ, ਘਰ ਦੋ ਪੁੱਤਰੀਆਂ ਨੇ ਜਨਮ ਲਿਆ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਉਹੀ ਗੁਰੂ ਨਾਨਕ ਸਾਹਿਬ ਜੀਆਂ ਦਾ ਬਚਨ, ਜਿਸ ਸਮੇਂ ਧੀਆਂ ਨੂੰ, ਭੈਣਾਂ ਸੁਣਿਓ, ਸਾਨੂੰ ਸਤ ਸੰਗਤ ਕਰਨ ਦੀ ਤਾਂ ਬੜੀ ਦੂਰ ਦੀ ਗੱਲ ਹੈ, ਭੈਣਾਂ ਨੂੰ, ਧੀਆਂ ਨੂੰ, ਔਰਤ ਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ। ਤੇ ਗੁਰੂ ਨਾਨਕ ਸਾਹਿਬ ਜੀਆਂ ਨੇ ਫਿਰ ਆਸਾ ਦੀ ਵਾਰ ਵਿੱਚ ਕਥਨ ਕੀਤਾ, ਸੋ ਕਿਉ ਮੰਦਾ ਆਖੀਐ ਜਿਤ ਜਮਹਿ ਰਾਜਾਨ। ਮਹਾਰਾਜ ਕਹਿੰਦੇ ਉਹਨੂੰ ਮੰਦਾ ਕਿਉਂ ਆਖਦੇ ਹੋ ਜਿਹਦੀ ਕੁੱਖ ਤੋਂ ਸੰਤਾਂ ਨੇ, ਮਹਾਂਪੁਰਖਾਂ ਨੇ, ਗੁਰੂ ਪੀਰਾਂ ਨੇ ਜਨਮ ਲਿਆ, ਤੁਸੀਂ ਉਹਨੂੰ ਮੰਦਾ ਆਖਦੇ ਹੋ। ਤੇ ਸੁਣਿਓ ਪਿਆਰਿਓ, ਮੈਂ ਗੱਲ ਕੀਤੀ ਸੀ ਸੰਤ ਦੀ, ਅਸੀਂ ਕੇਵਲ ਸੰਤ ਚੋਲਿਆਂ ਵਾਲਿਆਂ ਨੂੰ ਕਹਿ ਦਿੰਦੇ ਹਾਂ। ਅਸੀਂ ਅੱਜ ਸੰਤ ਕੇਵਲ ਕਹਿੰਦੇ ਨੇ ਭਾਈ ਇਹ ਬਾਬੇ ਸੰਤ ਨੇ। ਮਹਾਰਾਜ ਕਹਿੰਦੇ ਉਹ ਪਿਆਰਿਆ, ਤੂੰ ਪਰਿਵਾਰ ਵਿੱਚ ਰਹਿ ਕੇ, ਤੂੰ ਗ੍ਰਸਤੀ ਜੀਵਨ ਦੇ ਵਿੱਚ ਵੀ ਰਹਿ ਕੇ ਸੰਤ ਦੀ ਉਪਾਧੀ ਪ੍ਰਾਪਤ ਕਰ ਸਕਦਾ ਹੈ।
ਮਹਾਰਾਜ ਕਹਿੰਦੇ ਜਿਨ ਹਰ ਜਪਿਆ ਸੇ ਹਰ ਹੋਏ। ਕਹਿੰਦੇ ਜਿਨ੍ਹਾਂ ਨੇ ਵਾਹਿਗੁਰੂ ਦਾ ਨਾਮ ਜਪ ਲਿਆ, ਉਹ ਮੇਰੇ ਵਰਗੇ ਹੋ ਗਏ ਨੇ। ਪੜ੍ਹਦਾ ਹੁਣਾ, ਪੜ੍ਹੇ ਇੱਕ ਵਾਰੀ ਸਾਰੇ। ਇੱਕ ਅੱਖਰ ਜਿਨ੍ਹਾਂ ਦੇ ਮਨ ਵਸਿਆ, ਜੀਵਨ ਨਿਹਾਲ ਹੋ ਗਿਆ। ਇੱਕ ਅੱਖਰ, ਇੱਕ ਅੱਖਰ ਜਿਨ੍ਹਾਂ ਦੇ ਮਨ ਵਸਿਆ, ਜੀਵਨ ਨਿਹਾਲ ਹੋ ਗਿਆ।
ਇੱਕ ਅੱਖਰ ਜਿਨ੍ਹਾਂ ਦੇ ਮਨ ਵਸਿਆ, ਜੀਵਨ ਨਿਹਾਲ ਹੋ ਗਿਆ। ਇੱਕ ਅੱਖਰ ਜਿਨ੍ਹਾਂ ਦੇ ਮਨ ਵਸਿਆ,
ਜੀਵਨ ਨਿਹਾਲ ਹੋ ਗਿਆ।
ਇੱਕ ਅੱਖਰ ਜਿਨ੍ਹਾਂ ਦੇ ਮਨ ਵਸਿਆ, ਜੀਵਨ ਨਿਹਾਲ ਹੋ ਗਿਆ। ਇੱਕ ਅੱਖਰ ਜਿਨ੍ਹਾਂ ਦੇ ਮਨ ਵਸਿਆ, ਜੀਵਨ ਨਿਹਾਲ ਹੋ ਗਿਆ।
ਇੱਕ ਅੱਖਰ ਜਿਨ੍ਹਾਂ ਦੇ ਮਨ ਵਸਿਆ, ਜਿਨ੍ਹਾਂ ਦੇ ਮਨ ਵਸਿਆ, ਜਿਨ੍ਹਾਂ ਦੇ ਮਨ ਵਸਿਆ, ਜੀਵਨ ਨਿਹਾਲ ਹੋ ਗਿਆ। ਇੱਕ ਅੱਖਰ, ਇੱਕ ਅੱਖਰ ਜਿਨ੍ਹਾਂ ਦੇ ਮਨ ਵਸਿਆ, ਜੀਵਨ ਨਿਹਾਲ ਹੋ ਗਿਆ। ਇੱਕ
ਅੱਖਰ ਜਿਨ੍ਹਾਂ ਦੇ ਮਨ ਵਸਿਆ, ਜੀਵਨ ਨਿਹਾਲ ਹੋ ਗਿਆ।
ਇੱਕ ਅੱਖਰ ਜਿਨ੍ਹਾਂ ਦੇ ਮਨ ਵਸਿਆ,
ਜੀਵਨ ਨਿਹਾਲ ਹੋ ਗਿਆ। ਇੱਕ ਅੱਖਰ ਜਿਨ੍ਹਾਂ ਦੇ ਮਨ ਵਸਿਆ, ਜੀਵਨ ਨਿਹਾਲ ਹੋ ਗਿਆ। ਇੱਕ ਅੱਖਰ ਜਿਨ੍ਹਾਂ ਦੇ ਮਨ ਵਸਿਆ, ਜੀਵਨ ਨਿਹਾਲ ਹੋ ਗਿਆ।
ਜੀਵਨ ਜੀ ਨਿਹਾਲ ਹੋ ਗਿਆ। ਜੀਵਨ ਜੀ ਨਿਹਾਲ ਹੋ ਗਿਆ।
ਜੀਵਨ ਜੀ
ਨਿਹਾਲ ਹੋ ਗਿਆ।
ਜੀਵਨ ਜੀ
ਨਿਹਾਲ ਹੋ ਗਿਆ। ਪੜੋ।
ਜੀਵਨ ਜੀ
ਨਿਹਾਲ ਹੋ ਗਿਆ।
ਜੀਵਨ ਜੀ ਨਿਹਾਲ ਹੋ ਗਿਆ।
ਇੱਕ ਅੱਖਰ ਜਿਨ੍ਹਾਂ ਦੇ ਮਨ ਵਸਿਆ, ਜਿਨ੍ਹਾਂ ਦੇ ਮਨ ਵਸਿਆ, ਜੀਵਨ ਨਿਹਾਲ ਹੋ ਗਿਆ। ਇੱਕ ਅੱਖਰ ਜਿਨ੍ਹਾਂ ਦੇ ਮਨ ਵਸਿਆ, ਜੀਵਨ ਨਿਹਾਲ ਹੋ ਗਿਆ। ਇੱਕ ਅੱਖਰ
ਜਿਨ੍ਹਾਂ ਦੇ ਮਨ ਵਸਿਆ, ਜੀਵਨ ਨਿਹਾਲ ਹੋ ਗਿਆ।
ਵਸਿਆ,
ਇੱਕ ਅੱਖਰ ਜਿਨ੍ਹਾਂ ਦੇ ਮਨ
ਵਸਿਆ, ਜੀਵਨ
ਨਿਹਾਲ ਹੋ ਗਿਆ।
ਪੜੋ ਇੱਕ
ਅੱਖਰ ਜਿਨ੍ਹਾਂ ਦੇ ਮਨ ਵਸਿਆ, ਜੀਵਨ ਨਿਹਾਲ ਹੋ ਗਿਆ। ਇੱਕ ਅੱਖਰ ਜਿਨ੍ਹਾਂ ਦੇ ਮਨ ਵਸਿਆ, ਜੀਵਨ ਨਿਹਾਲ ਹੋ ਗਿਆ।
ਮਹਾਰਾਜ ਕਹਿੰਦੇ ਇੱਕ ਅੱਖਰ ਜਿਨ੍ਹਾਂ ਦੇ ਹਿਰਦੇ ਵਿੱਚ ਵਸ ਗਿਆ, ਉਹਨਾਂ ਦਾ ਜੀਵਨ ਨਿਹਾਲ ਹੋ ਗਿਆ। ਕਿਨ ਕਾ ਏਕ ਜਿਸ ਜੀਅ ਵਸਾਵੈ, ਤਾਂ ਕੀ ਮਹਿਮਾ ਗਨੀ ਨਾ ਆਵੈ। ਧੰਨ ਗੁਰੂ ਨਾਨਕ ਸਾਹਿਬ ਜੀਆਂ ਦੇ ਸੇਵਕ ਭਾਈ ਲਹਿਣੇ ਤੋਂ ਅੰਗਦ ਬਣੇ। ਧੰਨ ਗੁਰੂ ਅੰਗਦ ਪਾਤਸ਼ਾਹ ਮਹਾਰਾਜ ਜੀਆਂ ਦੀਆਂ ਦੋ ਸੁਪੁੱਤਰੀਆਂ ਸਨ। ਆਖੋ ਸਤਨਾਮ। ਅੱਜ ਬੀਬੀ ਅਮਰੋ ਵੇਖਿਓ ਜੀ, ਆਪਣੇ ਗੁਰਦੇਵ ਪਿਤਾ ਧੰਨ ਗੁਰੂ ਅੰਗਦ ਪਾਤਸ਼ਾਹ ਮਹਾਰਾਜ ਦੀ ਸੇਵਾ ਕਰਦੀ ਹੈ। ਸੇਵਾ ਕਿਵੇਂ ਦੀ ਹੈ? ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਸੇਵਾ ਬੜੀ ਭਾਵਨਾ ਮਨ ਨਾਲ ਸੇਵਾ ਕਰਦੇ ਨੇ ਜੀ। ਉਮਰ ਕਿੰਨੀ ਹੈ ਜੀ? 7 ਸਾਲ ਦੀ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਜਿਹੜੀਆਂ ਧੀਆਂ ਨੇ ਨਾ, ਆਪਾਂ ਕਹਿ ਦਿੰਦੇ ਆ ਵੇਖਿਓ ਪਿਓ ਬੜੇ ਲਾਡ ਨਾਲ ਬੜੇ ਪਿਆਰ ਨਾਲ ਆਪਣੀ ਧੀ ਨੂੰ ਪਾਲਦਾ ਹੈ। ਪਤਾ ਵੀ ਇਹਨੇ ਦੂਜੇ ਘਰ ਦਾ ਸ਼ਿੰਗਾਰ ਬਣ ਜਾਣਾ। ਧੀਆਂ ਧੰਨ ਤਾਂ ਬਗਾਨਾ ਹੁੰਦੀਆਂ, ਰੱਖੀਆਂ ਨਾ ਰਾਜੇ ਰਾਣੀਆਂ। ਇਹ ਧੀਆਂ ਨੇ ਜਿਹੜੀਆਂ, ਇਹ ਦੂਜੇ ਘਰ ਦਾ ਸ਼ਿੰਗਾਰ ਬਣਨਾ। ਪਰ ਬੀਬੀ ਅਮਰੋ ਜੀ ਵੇਖੋ, ਜਿਹਦੀ ਬਾਣੀ ਪੜ੍ਹਦੇ ਆ ਨਾ, ਧੰਨ ਗੁਰੂ ਅਮਰਦਾਸ ਮਹਾਰਾਜ ਦੀ ਜ਼ਿੰਦਗੀ ਦਾ ਚੇਂਜ ਕਿੱਥੋਂ ਆਇਆ, ਸੁਣਿਓ। ਜਿਹਨੂੰ ਅਸੀਂ ਅੱਜ ਗੁਰੂ ਅਮਰਦਾਸ ਮਹਾਰਾਜ ਤੀਜੀ ਪਾਤਸ਼ਾਹ ਕਹਿੰਦੇ ਆ, ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੇ।
ਤੋਹੇ
ਗੁਰੂ ਅਮਰਦਾਸ ਮਹਾਰਾਜ ਦੀ ਜ਼ਿੰਦਗੀ ਦਾ ਚੇਂਜ ਕਿਵੇਂ ਆਇਆ? ਗੁਰੂ ਅੰਗਦ ਪਾਤਸ਼ਾਹ ਮਹਾਰਾਜ ਜੀ ਦੀ ਸੁਪੁੱਤਰੀ ਬੀਬੀ ਅਮਰੂ ਜੀ ਦਾ ਨਾ ਜਦੋਂ ਵਿਆਹ ਹੁੰਦਾ ਹੈ ਬੀਬੀ ਅਮਰੂ ਦਾ, ਤੇ ਭਾਈ ਮਾਣਕ ਚੰਦ, ਧੰਨ ਗੁਰੂ ਅਮਰਦਾਸ ਮਹਾਰਾਜ ਦੇ ਭਰਾ ਮਾਣਕ ਚੰਦ ਤੇ ਇਹਨਾਂ ਦੇ ਭਤੀਜੇ ਭਾਈ ਜੱਸੂ ਨਾਲ ਬੀਬੀ ਅਮਰੂ ਦਾ ਵਿਆਹ ਹੋ ਜਾਂਦਾ ਹੈ। ਆਖੋ ਸਤਨਾਮ, ਗੱਜ ਕੇ ਆਖੋ ਸਤਨਾਮ। ਬੀਬੀ ਅਮਰੋ ਦਾ ਨਾ ਜਦੋਂ ਵਿਆਹ ਹੁੰਦਾ ਜੀ ਤੇ 65, 64, 65 ਸਾਲ ਦੀ ਉਮਰ ਹੈ ਧੰਨ ਗੁਰੂ ਅਮਰਦਾਸ ਮਹਾਰਾਜ ਦੀ, ਉਦੋਂ ਗੁਰੂ ਨਹੀਂ ਬਣੇ। ਲੋਕੀ ਅਮਰੂ ਕਹਿੰਦੇ ਨੇ। ਇੱਕ ਪਾਸੇ ਤਾਇਆ ਸਹੁਰਾ ਅਮਰੂ ਹੈ, ਇੱਕ ਪਾਸੇ ਗੁਰੂ ਅੰਗਦ ਪਾਤਸ਼ਾਹ ਮਹਾਰਾਜ ਦੀ ਸਪੁੱਤਰੀ ਬੀਬੀ ਅਮਰੋ ਹੈ। ਆਖੋ ਸਤਨਾਮ।
ਵਾਹਿਗੁਰੂ ਜੀ।
64 ਤੇ 65 ਸਾਲ ਦੀ ਉਮਰ ਹੋ ਗਈ ਹੈ, ਤੀਰਥਾਂ ਤੇ ਜਾਂਦੇ ਨੇ ਪਰ ਮਨ ਨੂੰ ਸੰਤੁਸ਼ਟੀ ਨਹੀਂ ਮਿਲੀ। ਹਰ ਥਾਂ ਤੇ ਜਾਂਦੇ ਨੇ, ਬੜੇ ਧਰਮੀ ਨੇ ਜੀ ਬਾਬਾ ਅਮਰੂ ਜੀ। ਇੱਕ ਦਿਨ ਕੀ ਹੋਇਆ, ਕਹਿੰਦੇ ਘਰ ਵਿੱਚ ਜਦੋਂ ਪੰਡਤ ਦੁਰਗਾ ਦਾਸ ਜਿਹੜਾ ਭਾਈ ਅਮਰੂ ਦਾ ਮਿੱਤਰ ਸੀ ਨਾ, ਜਲ ਮੰਗ ਲਿਆ ਘਰੇ। ਜਦੋਂ ਜਲ ਮੰਗਿਆ ਨਾ ਜੀ, ਜਲ ਲੱਗੇ ਛਕਾਉਣ।